ਇਹ ਦੇਖੋ, ਤੁਸੀਂ ਕੈਮਰਾ ਮਾਰੋ, ਇਹ ਦੇਖੋ, ਇਹ ਗੱਡੀ ਜਿੱਥੇ ਖੜੀ ਹੈ ਪਾਰਕਿੰਗ ਦੀ ਜਗ੍ਹਾ ਹੈ। ਉੱਥੋਂ ਗੱਡੀ ਅਗਰ ਮੁੜੇਗਾ, ਐਂਬੂਲੈਂਸ ਮੁੜੇਗੀ ਤਾਂ ਕਿੱਧਰੋਂ ਮੁੜੇਗੀ? ਸਾਹਮਣੇ ਐਮਰਜੈਂਸੀ ਵਾਰਡ ਹੈ, ਦੇਖੋ ਐਮਰਜੈਂਸੀ ਵਾਰਡ।
ਮੈਂ ਕਿਹਾ ਜੀ ਕੋਈ ਸੁਵਿਧਾ ਨਹੀਂ ਹੈਗੀ ਇੱਥੇ, ਕੌਣ ਨਹੀਂ ਹੈਗਾ।
ਇੱਡੀ ਤਪਦੀ ਗਰਮੀ, ਅੰਦਰ ਕਿਸ ਤਰ੍ਹਾਂ ਦੇ ਹਾਲਾਤ ਨੇ?
ਅੰਦਰ ਮੈਂ ਕਹਿੰਦਾ ਜਾ ਕੇ ਦੇਖੋ ਇੱਕ ਵਾਰ ਭਾਜੀ, ਲੈਂਟਰ ਕਿਵੇਂ ਸੇਕ ਮਾਰਦੇ, ਕੰਧਾਂ ਕਿਵੇਂ ਸੇਕ ਮਾਰਦੀਆਂ।
ਤੁਸੀਂ ਆਪ ਸੋਚੋ ਵੀ ਜਿਹੜਾ ਐਂਬੂਲੈਂਸ ਦੇ ਵਿੱਚ ਮਰੀਜ਼ ਆਏਗਾ ਉਹ ਕਿਸ ਸਥਿਤੀ ਦੇ ਵਿੱਚ ਹੋਏਗਾ? ਉਹਦੇ ਕੋਲ ਇੰਨਾ ਟਾਈਮ ਹੋਊਗਾ ਕਿ ਉਹ ਘੰਟੇ 2 ਘੰਟੇ ਰੁਕ ਸਕੇ?
ਸਵੇਰੇ ਗੱਡੀ ਲਾਣੀ ਮਨਾ ਕੀਤੀ ਹੋਈ ਹੈ, ਫਿਰ ਵੀ ਜਿਹੜੀ ਗੱਡੀਆਂ ਲਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਸਾਨੂੰ ਮੈਂ ਕਹਿੰਦਾ ਹਫਤਾ ਹੋ ਗਿਆ, ਹਫਤੇ 'ਚ ਆਹੀ ਕੁਛ ਦੇਖਿਆ ਹੀ ਅਸੀਂ, ਕਿਤੇ ਉਹ ਡੈੱਡ ਹੋ ਗਿਆ, ਕਿਤੇ ਉਹ ਡੈੱਡ ਹੋ ਗਿਆ। ਹੁਣ ਸਾਡੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਜਾਈਦਾ ਮਾੜਾ ਜਿਹਾ ਕਹਿਣ ਚਲੋ ਮੈਂ ਆ ਗਈ, ਘੰਟਾ ਉਹ ਨਹੀਂ ਉੱਠਦੀ, ਉਧਰੋਂ ਮਰੀਜ਼ ਤੜਫੀ ਜਾਂਦਾ ਰਹਿੰਦਾ।
ਜਿਹੜੇ ਐਂਬੂਲੈਂਸਾਂ ਨੂੰ ਰਾਹ ਦਵਾਉਂਦੇ ਨੇ ਵੀ ਇਹਨਾਂ ਦਾ ਸਮੇਂ ਸਿਰ ਇਲਾਜ ਹੋ ਜਾਣਾ, ਆਪਣਾ ਕੋਈ ਭੈਣ ਭਰਾ ਬਚੇ, ਤਾਂ ਦੇਖੋ ਆ ਦੂਜੀ ਗੱਡੀ ਵੀ ਉੱਥੇ ਲਾਤੀ, ਇਹ ਦੇਖ ਰਹੇ ਹੋ, ਇਹ ਵੀ ਗੱਡੀ ਇੱਥੇ ਲੱਗ ਗਈ ਹੈ।
ਬਿਲਕੁਲ।
ਕਿੰਨੇ ਕੇਸ ਆਈ ਜਿਹੜੇ ਇੱਥੇ ਡੈੱਡ ਹੋ ਕੇ ਗਏ ਨੇ ਵਾਪਸ।
ਅਸੀਂ ਸਮਰਾਲੇ ਤੋਂ ਆਏ, ਸਾਨੂੰ ਰੈਫਰ ਕੀਤਾ। ਕਰਨ ਤੋਂ ਬਾਅਦ ਹੁਣ ਸਵੇਰ ਦੀ ਮਾਤਾ ਉਰੇ ਲਿਆਂਦੀ ਹੈ, ਸਿਰ 'ਚ ਬਹੁਤ ਦਰਦ ਹੁੰਦਾ।
ਇਹਨਾਂ ਨੂੰ ਕਹਿ ਦਿਓ ਛੇਤੀ ਤਾਂ ਉਹ ਆਉਂਦੇ ਹੀ ਨਹੀਂ ਹੈਗੇ। ਅੱਧੀਆਂ ਚੀਜ਼ਾਂ ਤਾਂ ਸਾਨੂੰ ਆਹ ਫੜਾ ਦਿੰਦੇ, ਤੁਸੀਂ ਆਪੇ ਲਾ ਲਓ।
ਹੁਣ ਸਵੇਰ ਦੀ ਇਹਨਾਂ ਨੇ MRI ਗਈ ਸੀ, ਉਹ ਕਰਾਈ ਹੋਈ ਆ, ਹਾਲੇ ਤੱਕ ਗਈ ਨੇ 4 ਘੰਟੇ ਰਿਪੋਰਟ ਮਿਲੂ, 4 ਘੰਟੇ ਬਾਅਦ ਮਿਲੂ। ਦੇ ਕਰਦੇ ਕਿਵੇਂ ਤੜਫਦੇ ਆ ਜਾ ਕੇ।
ਤੇ ਕੁਝ ਨਹੀਂ ਹੈਗਾ ਜੀ ਉਰੇ ਤਾਂ, ਧੱਕੇ ਨੇ ਬਸ।
ਅਸੀਂ ਆਪਦੀ ਅੱਖੀਂ ਦੇਖ ਲਏ।
ਕੋਈ ਇੱਥੇ ਆਇਆ ਤੇ ਸੁੱਕਾ ਨਹੀਂ ਗਿਆ।
ਜਾਂ ਬਹੁਤ ਕੇਸ ਅਸੀਂ ਡੈੱਡ ਦੇਖੇ ਨੇ ਜਿਹੜੇ ਰੋਂਦੇ ਤੜਫਦੇ ਗਏ ਨੇ, ਬਹੁਤ ਕੇਸ ਆਈ, ਕਹਿ ਨਹੀਂ ਸਕਦੇ ਤੁਹਾਨੂੰ।
ਡਾਕਟਰ ਨੂੰ ਪਹਿਲਾਂ ਕਹਿੰਦਾ ਉਹ ਲਿਆਓ, ਕੀ ਹੁੰਦੀ ਆ ਇਹ ਤੋਂ MRI ਤੋਂ ਪਹਿਲਾਂ ਸਕੈਨ ਜੋ ਮੂਹਰੇ ਵਾਲੀ, ਉਹ ਲਿਆ ਕੇ ਦੇਤੀ। ਇਹ 'ਚ ਕਹਿੰਦਾ ਓਰੀਜਨਲ ਦਿਖ ਨਹੀਂ ਰਿਹਾ, ਕਹਿੰਦਾ ਕੋਈ ਗੱਲ ਨਹੀਂ ਦੂਜੀ ਆਉਣ ਦੇ ਫਿਰ ਦੇਖਾਂਗੇ। ਲੈ
Ludhiana ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਕਿ ਅਸੀਂ ਸਿਵਲ ਹਸਪਤਾਲ ਦੇ ਵਿੱਚ ਸਿਵਲ ਹਸਪਤਾਲ ਨੂੰ ਕਾਫੀ ਅਪਗ੍ਰੇਡ ਕਰ ਦਿੱਤਾ ਗਿਆ ਵਾ, ਹਾਲਾਤ ਕਾਫੀ ਚੰਗੇ ਕਰ ਦਿੱਤੇ ਗਏ ਨੇ। ਪਰ ਅੱਜ ਸਿਵਲ ਹਸਪਤਾਲ ਦੇ ਤੁਹਾਨੂੰ ਹਾਲਾਤ ਵੀ ਜ਼ਰੂਰ ਜ਼ਾਹਿਰ ਕਰਾਵਾਂਗੇ। ਤੇ ਇੱਥੇ ਦੇ ਮੁੱਖ ਕਾਰਨ ਇਹ ਹੈ ਕਿ ਪਾਰਕਿੰਗ ਨੂੰ ਲੈ ਕੇ ਕਾਫੀ ਵਿਵਾਦ ਖੜਾ ਹੁੰਦਾ ਇੱਥੇ। ਕਾਫੀ ਲੋਕੀ ਜਿਹੜੀ ਕੀ ਹੈ ਪਰੇਸ਼ਾਨ ਹੁੰਦੇ ਨੇ, ਕਾਫੀ ਲੋਕ ਜਿਹੜੀ ਕੀ ਹੈ ਠੇਕੇ ਉੱਥੇ ਪਰਚੀ ਕਟਾ ਕੇ ਆਉਂਦੇ ਤੇ ਮਨ ਮਰਜ਼ੀਆਂ ਦੇ ਨਾਲ ਆਪਣੀਆਂ ਪਾਰਕਿੰਗਾਂ ਐਮਰਜੈਂਸੀ ਬਾਹਰ ਜਾਂ ਹੋਰ ਕਿਤੇ ਬਾਹਰ ਖੜਾ ਕੇ ਚੱਲ ਜਾਂਦੇ ਨੇ। ਇੱਥੋਂ ਤੱਕ ਕਿ ਜਿਹੜੀ ਥਾਣਿਆਂ ਦੀ ਗੱਡੀ ਵੀ ਹੁੰਦੀ ਆ, ਉਹ ਵੀ ਖੜਾ ਕੇ ਇੱਥੋਂ ਦੀ ਚੱਲ ਜਾਂਦੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੁਣ ਇੱਕ ਸਰਕਾਰੀ ਗੱਡੀ ਜਿਹੜੀ ਹੈ ਇੱਥੇ ਪਹੁੰਚੀ ਹੈ। ਦੇਖ ਸਕਦੇ ਹੋ ਹੁਣ ਇੱਥੇ ਗੱਡੀ ਲਾ ਦਿੱਤੀ ਗਈ ਹੈ। ਜੇਕਰ ਕੁਛ ਹੀ ਮਿੰਟ ਪਹਿਲਾਂ ਜੇ ਐਂਬੂਲੈਂਸ ਨੇ ਲੰਘਣਾ ਹੈ ਜਾਂ ਇੱਥੋਂ ਆਉਣਾ ਹੈ ਜਾਣਾ ਹੈ ਤੇ ਕੌਣ ਜ਼ਿੰਮੇਦਾਰ ਹੈਗਾ? ਜੇਕਰ ਪੇਸ਼ੈਂਟ ਵਿੱਚ ਸੀਰੀਅਸ ਹੈ ਤੇ ਉਸ ਦਾ ਕੌਣ ਜ਼ਿੰਮੇਦਾਰ ਹੈ? ਦੇਖ ਸਕਦੇ ਹੋ ਕਿਸ ਤਰ੍ਹਾਂ, ਦੇਖ ਸਕਦੇ ਹੋ ਕਿ ਇੱਕ ਝੁੰਡ ਦੇ ਵਿੱਚ ਜਿਹੜੀ ਕੀ ਗੱਡੀਆਂ ਇੱਥੇ ਲਾਈਆਂ ਹੋਈਆਂ ਨੇ। ਹਾਲਾਂਕਿ ਇੱਥੇ ਸਵੇਰੇ ਗੱਡੀ ਲਾਣੀ ਮਨਾ ਕੀਤੀ ਹੋਈ ਹੈ, ਫਿਰ ਵੀ ਜਿਹੜੀ ਗੱਡੀਆਂ ਲਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਵੱਡੇ ਵੱਡੇ ਦਾਅਵੇ ਜ਼ਰੂਰ ਕੀਤੇ ਜਾਂਦੇ ਆ ਕਿ ਅਸੀਂ ਸਿਵਲ ਹਸਪਤਾਲ ਨੂੰ ਹਾਲਾਤ ਬਦਲਤੇ ਨੇ, ਅਸੀਂ ਸਿਵਲ ਹਸਪਤਾਲ ਦੀ ਪਾਰਕਿੰਗ ਲੈ ਕੇ ਕਾਫੀ ਝਟਕਾ ਦਿੱਤਾ ਗਿਆ ਤੇ ਇੱਥੇ ਟੋਅ ਵੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਸਵਾਲ ਇੱਥੇ ਉੱਠਦਾ ਵਾ ਜਨਤਾ ਦਾ ਕਿ ਪਾਰਕਿੰਗ ਦਾ ਚਲੋ ਵਿਵਾਦਾਂ 'ਚ ਘਿਰੀ ਘਿਰੀ ਹੈ ਤੇ ਅੰਦਰਲੇ ਜਿਹੜੇ ਸੁਵਿਧਾਵਾਂ ਨੇ ਉਹ ਵੀ ਵਿਵਾਦਾਂ 'ਚ ਘਿਰਦੇ ਨਜ਼ਰ ਲੋਕਾਂ ਦਾ। ਕੀ ਨਾਮ ਹੈ ਸਰ ਤੁਹਾਡਾ?
ਵੀਰੇ ਜਾਣ ਤੇ।
ਨਾਮ ਕੀ ਸਰ ਤੁਹਾਡਾ? ਹੈਂ? ਸੋ ਇੱਥੇ ਲੋਕ ਆਪ ਵੀ ਪਰੇਸ਼ਾਨ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ ਕਿਉਂਕਿ ਇੱਥੇ ਸੁਵਿਧਾਵਾਂ ਜਿਹੜੀ ਹੈ ਵੱਧ ਨਹੀਂ ਹੈਗੀਆਂ। ਕੀ ਨਾਮ ਹੈ ਤੁਹਾਡਾ? ਹੈਂ?
ਲਖਵਿੰਦਰ ਸਿੰਘ।
ਇੱਥੇ ਸੁਵਿਧਾ ਕਿਸ ਤਰ੍ਹਾਂ ਦੀ ਅੰਦਰ?
ਸੁਵਿਧਾ ਮਾੜੀ ਹੈ ਜੀ।
ਤੇ ਇਹ ਤਾਂ ਕਹਿੰਦੇ ਕਿ ਆਪਾਂ ਅਪਗ੍ਰੇਡ ਕਰਤਾ ਸਾਰਾ।
ਤੇ ਕੁਝ ਨਹੀਂ ਹੈਗਾ ਜੀ ਉਰੇ ਤਾਂ, ਧੱਕੇ ਨੇ ਬਸ।
ਧੱਕੇ ਹੀ ਨੇ। ਇਲਾਜ ਕਿਸ ਤਰ੍ਹਾਂ ਦਾ ਹੋ ਰਿਹਾ ਤੁਹਾਡਾ ਇੱਥੇ?
ਇਲਾਜ ਦਾ
ਪੁੱਛ ਗਿੱਛ ਜਮਾ ਨਹੀਂ ਹੈਗੀ ਯਾਰ, ਕੋਈ ਪੁੱਛ ਗਿੱਛ ਨਹੀਂ ਹੈਗੀ। ਗੁਰਤੀਰਥ ਸਿੰਘ।
ਕੀ ਕਿਸ ਤਰ੍ਹਾਂ ਦੇ ਹਾਲਾਤ ਨੇ ਅੰਦਰ?
ਵੀਰੇ ਹੈ ਨਹੀਂ, ਬਾ ਮਾੜੀ ਹਾਲਾਤ ਆ ਯਾਰ।
ਹਾਲਾਤ ਤਾਂ ਪੁੱਛਣਾ ਭਰਾਵਾ, ਅਸੀਂ ਸਮਰਾਲੇ ਤੋਂ ਆਏ, ਸਾਨੂੰ ਰੈਫਰ ਕੀਤਾ। ਕਰਨ ਤੋਂ ਬਾਅਦ ਹੁਣ ਸਵੇਰ ਦੀ ਮਾਤਾ ਉਰੇ ਲਿਆਂਦੀ ਹੈ, ਸਿਰ 'ਚ ਬਹੁਤ ਦਰਦ ਹੁੰਦਾ।
ਅੱਛਾ।
ਹੁਣ ਸਵੇਰ ਦੀ ਇਹਨਾਂ ਨੇ MRI ਗਈ ਸੀ, ਉਹ ਕਰਾਈ ਹੋਈ ਆ, ਹਾਲੇ ਤੱਕ ਗਈ ਨੇ 4 ਘੰਟੇ ਰਿਪੋਰਟ ਮਿਲੂ, 4 ਘੰਟੇ ਬਾਅਦ ਮਿਲੂ। ਉਹ ਭੈਣ ਚੋ ਦੇਖ ਕਰਦੇ ਕਿਵੇਂ ਤੜਫਦੇ ਆ ਜਾ ਕੇ।
ਅੱਛਾ, ਕੋਈ ਸੁਵਿਧਾ ਕੋਈ ਕਰ ਰਿਹਾ ਤੁਹਾਨੂੰ ਅੰਦਰ?
ਡਾਕਟਰ ਨੂੰ ਪਹਿਲਾਂ ਕਹਿੰਦਾ ਉਹ ਲਿਆਓ, ਕੀ ਹੁੰਦੀ ਆ ਇਹ ਤੋਂ MRI ਤੋਂ ਪਹਿਲਾਂ ਸਕੈਨ ਜੋ ਮੂਹਰੇ ਵਾਲੀ, ਉਹ ਲਿਆ ਕੇ ਦੇਤੀ।
ਅੱਛਾ। ਅੱਛਾ।
ਇਹ 'ਚ ਕਹਿੰਦਾ ਓਰੀਜਨਲ ਦਿਖ ਨਹੀਂ ਰਿਹਾ, ਕਹਿੰਦਾ ਕੋਈ ਗੱਲ ਨਹੀਂ, ਦੂਜੀ ਆਉਣ ਦੇ ਫਿਰ ਦੇਖਾਂਗੇ। ਲੈ ਦੱਸ, ਦੇਖ ਮਰੀਜ਼ ਕਿਵੇਂ ਤੜਫਦਾ ਜਾ ਕੇ।
ਅੱਛਾ, ਇੱਦਾਂ ਕਿਹਾ ਵਾ? ਨਹੀਂ ਜਾਂ ਕੋਈ ਉੱਧਰ ਇਲਾਜ ਲਈ ਕੋਈ ਦਵਾਈ ਵਗੈਰਾ, ਕੋਈ ਇੰਜੈਕਸ਼ਨ ਵਗੈਰਾ ਨਹੀਂ ਲਾਇਆ?
ਇੰਜੈਕਸ਼ਨ ਲਾਤਾ, ਕਹਿੰਦਾ ਜੀ ਚਲੋ ਹੁਣ ਦਰਦ ਉਹ ਟਿਕ ਜੂਗਾ। ਦਰਦ ਜੇ ਟਿਕੂ ਤਾਂ ਹੀ ਆ ਜੇ ਕੋਈ ਦਵਾਈ ਲਾਉਂਗੇ।
ਕੋਈ ਇਹਨਾਂ ਨੂੰ ਕਹਿ ਦੋ ਛੇਤੀ ਤਾਂ ਉਹ ਆਉਂਦੇ ਹੀ ਨਹੀਂ ਹੈਗੇ।
ਅੱਛਾ।
ਅੱਧੀਆਂ ਚੀਜ਼ਾਂ ਤਾਂ ਸਾਨੂੰ ਆਹ ਫੜਾ ਦਿੰਦੇ, ਤੁਸੀਂ ਆਪੇ ਲਾ ਲਓ।
ਕੀ?
ਆਉਂਦੇ ਹੀ ਨਹੀਂ ਭਾਜੀ, ਅਸੀਂ ਮਿੰਨਤਾਂ ਕਰਦੇ ਆ, ਮਰੀਜ਼ ਸਾਡਾ ਤੜਫਦਾ ਰਹਿ ਜਾਂਦਾ, ਉਹ ਪਿੱਛੇ ਆਉਂਦੇ ਹੀ ਨਹੀਂ।
ਅੱਛਾ।
ਸਾਡਾ ਮਰੀਜ਼ ਸਵੇਰ ਦਾ ਤੜਫ ਰਿਹਾ।
ਹਾਂ।
ਹੁਣ ਕਹਿੰਦੇ ਜੀ ਰਿਪੋਰਟ ਆਊਗੀ ਤਾਂ ਦੇਖਾਂਗੇ। ਹੁਣ 4 ਘੰਟੇ ਕਹਿੰਦੇ ਨੇ, 4 ਘੰਟੇ ਮਰੀਜ਼ ਇਦਾਂ ਹੀ ਤੜਫੀ ਜਾਊ?
ਭਾਜੀ ਮੁੱਕ ਦੀ ਗੱਲ ਗੇਟ ਗੂਟ ਹੈ ਨਹੀਂ।
ਖਤਰਾ ਹੈ ਕਿਤੇ ਇੱਥੇ?
ਹੈਂ?
ਖਤਰਾ
ਲੈ ਇੱਥੇ ਲਿਆਉਣ ਦੇ ਹਾਲਾਤ ਕਿੱਥੇ, ਅਸੀਂ ਤਾਂ ਆਪ ਲੈ ਕੇ ਚੱਲੇ ਹਾਂ, ਰਿਪੋਰਟ ਮਿਲ ਜਵੇ ਮਰੀਜ਼ ਲੈ ਜਾਣਾ ਸੀ।
ਕਹਿੰਦੇ ਕਿ ਬਹੁਤ ਬਦਲਾਵ ਲਿਆਂਦਾ
ਨਾ ਕੁਛ ਨਹੀਂ ਬਦਲਾ ਲਿਆਂਦਾ ਇੱਥੇ ਬਾਈ।
ਹੈ।
ਨਿਰਾ ਗੰਦ ਆ ਜੀ ਇੱਥੇ।
ਮੇਰਾ ਗਾਂਦਾ ਬਈ,
ਅੱਛਾ, ਜੇਕਰ ਗੱਲ ਕੀਤੀ ਜਾਵੇ,
ਕਿੰਨੇ ਕੇਸ ਆਈ ਜਿਹੜੇ ਇੱਥੇ ਡੈੱਡ ਹੋ ਕੇ ਗਏ ਨੇ ਵਾਪਸ, ਬਹੁਤ
ਅੱਛਾ,
ਅਸੀਂ ਆਪਦੀ
ਕੇਸ ਆ
ਮਤਲਬ
ਅੱਖੀਂ ਦੇਖ ਲਏ।
ਆਪਣੇ।
ਕਿ ਕੋਈ ਇੱਥੇ ਆਇਆ ਤੇ ਸੁੱਕਾ ਨਹੀਂ ਗਿਆ।
ਜਾਂ ਬਹੁਤ ਕੇਸ ਅਸੀਂ ਡੈੱਡ ਦੇਖੇ ਨੇ ਜਿਹੜੇ ਰੋਂਦੇ ਤੜਫਦੇ ਗਏ ਨੇ, ਬਹੁਤ ਕੇਸ ਆ ਜੀ, ਕਹਿ ਨਹੀਂ ਸਕਦੇ ਤੁਹਾਨੂੰ।
ਅੱਛਾ।
ਸਾਨੂੰ ਮੈਂ ਕਹਿੰਦਾ ਹਫਤਾ ਹੋ ਗਿਆ, ਹਫਤੇ 'ਚ ਆਹੀ ਕੁਛ ਦੇਖਿਆ ਹੀ ਅਸੀਂ, ਕਿਤੇ ਉਹ ਡੈੱਡ ਹੋ ਗਿਆ, ਕਿਤੇ ਉਹ ਡੈੱਡ ਹੋ ਗਿਆ।
ਅੱਛਾ।
ਹੁਣ ਸਾਡੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਹੁੰਦੀ ਆ, ਜਾਈਦਾ ਮਾੜਾ ਜਿਹਾ ਕਹਿਣ ਚਲੋ ਮੈਂ ਆ ਗਈ, ਘੰਟਾ ਉਹ ਨਹੀਂ ਉੱਠਦੀ, ਉੱਧਰੋਂ ਮਰੀਜ਼ ਤੜਫੀ ਜਾਂਦਾ ਰਹਿੰਦਾ।
ਅੱਛਾ।
ਠੀਕ ਆ, ਰਾਤ ਨੂੰ ਆਉਂਦੇ ਆ ਕੰਪਾਊਂਡਰ।
ਤੇ ਕਿਤੇ ਤੁਹਾਡੇ ਆਉਣ ਦੇ ਇੱਥੇ ਦੀ ਸੁਵਿਧਾ ਹੈਗੀ ਇੱਥੇ ਕਿਤੇ ਨਾ ਕਿਤੇ?
ਮੈਂ ਕਿਹਾ ਜੀ ਕੋਈ ਸੁਵਿਧਾ ਨਹੀਂ ਹੈਗੀ ਇੱਥੇ, ਕੋਈ ਨਹੀਂ ਹੈਗਾ।
ਇੱਡੀ ਤਪਦੀ ਗਰਮੀ ਅੰਦਰ ਕਿਸ ਤਰ੍ਹਾਂ ਦੇ ਹਾਲਾਤ ਨੇ?
ਅੰਦਰ ਮੈਂ ਕਹਿੰਦਾ ਜਾ ਕੇ ਦੇਖੋ ਇੱਕ ਵਾਰ ਭਾਜੀ, ਲੈਂਟਰ ਕਿਵੇਂ ਸੇਕ ਮਾਰਦੇ, ਕੰਧਾਂ ਕਿਵੇਂ ਸੇਕ ਮਾਰਦੀਆਂ।
ਪਾਣੀ ਵਗੈਰਾ ਲੱਗਿਆ ਅੰਦਰ?
ਬਾਥਰੂਮ।
ਪਾਣੀ ਤੱਕ ਬਾਹਰੋਂ ਪੀਣਾ ਪੈਂਦਾ ਸਾਨੂੰ ਠੰਡਾ ਪਾਣੀ।
ਕਹਿੰਦੇ ਪਾਣੀ ਦਾ ਅਸੀਂ ਵਾਟਰ ਕੂਲਰ ਲਾਏ ਇੱਥੇ।
ਕਿੱਥੇ ਵਾਟਰ ਕੂਲਰ? ਇੱਕ ਵੀ ਵਾਟਰ ਕੂਲਰ ਦਿਖਾ ਦਿਓ, ਮੈਂ ਕਹਿੰਦਾ ਇੱਕ ਵੀ ਦਿਖਾ ਦਿਓ।
ਬਾਥਰੂਮ ਦਾ ਦੇਖੋ ਕਿੰਨੇ ਮਾੜੇ ਹਾਲ ਆ, ਜਾ ਕੇ ਬਾਥਰੂਮ ਦੇ ਦੇਖੋ
ਕਹਿੰਦੇ
ਬਾਥਰੂਮ 'ਚ ਇੰਨਾ ਗੰਦ।
ਬਹੁਤ।
ਚੱਲੀਏ ਦੇਖਣ ਮਾੜਾ ਜਿਹਾ।
ਆਇਓ।
ਇਹ ਦੇਖੋ, ਤੁਸੀਂ ਕੈਮਰਾ ਮਾਰੋ, ਇਹ ਦੇਖੋ, ਇਹ ਗੱਡੀ ਜਿੱਥੇ ਖੜੀ ਹੈ ਪਾਰਕਿੰਗ ਦੀ ਜਗ੍ਹਾ। ਉੱਥੋਂ ਗੱਡੀ ਅਗਰ ਮੁੜੇਗਾ, ਐਂਬੂਲੈਂਸ ਮੁੜੇਗੀ ਤਾਂ ਕਿੱਧਰੋਂ ਮੁੜੇਗੀ? ਸਾਹਮਣੇ ਐਮਰਜੈਂਸੀ ਵਾਰਡ ਹੈ, ਦੇਖੋ ਐਮਰਜੈਂਸੀ ਵਾਰਡ ਤੇ ਕਿੱਥੇ ਜਾਏਗਾ? ਅਸੀਂ ਇਸ ਉਮਰ ਦੇ ਵਿੱਚ ਵੀ ਸੜਕਾਂ ਦੇ ਉੱਤੇ ਖੜੇ ਹੋ ਕੇ ਚੌਂਕਾਂ 'ਚ ਐਂਬੂਲੈਂਸਾਂ ਨੂੰ ਰਸਤਾ ਦਿਵਾਉਂਦੇ ਹਾਂ ਕਿ ਐਂਬੂਲੈਂਸ ਦੇ ਵਿੱਚ ਜਿਹੜਾ ਮਰੀਜ਼ ਹੈ ਉਹਨੂੰ ਸਮੇਂ ਸਿਰ ਉਹਦਾ ਇਲਾਜ ਹੋਵੇ ਤੇ ਉਹਦੀ ਜਾਨ ਬਚ ਜਾਵੇ। ਜਦੋਂ ਸਿਵਲ ਹਸਪੀਟਲ ਦੇ ਹਾਲਾਤ ਦੇਖਦੇ ਹਾਂ ਤੇ ਇੱਥੇ ਆਉਂਦੇ ਹਾਂ, ਸਭ ਤੋਂ ਵੱਡੀ ਨਲਾਇਕੀ ਤਾਂ ਇੱਥੇ ਠੇਕੇਦਾਰ ਦੀ ਹੈ। ਹੁਣ ਐਸਐਮ ਸਾਰੇ ਪੂਰੇ ਸਟਾਫ ਨੂੰ ਮਿਲੇ ਆ, ਪੁਲਿਸ ਆਫਿਸ 'ਚ ਵੀ ਗਏ ਆ, ਐਸਐਮਓ ਸਾਹਿਬ ਜੀ ਨੂੰ ਮਿਲੇ ਆ। ਐਸਐਮਓ ਸਾਹਿਬ ਜੀ ਨੇ ਆਸ਼ਵਾਸਨ ਦਿੱਤਾ ਕਿ ਠੀਕ ਹੈ, ਮੈਂ ਅੱਜ ਹੀ ਇਹਦੇ ਨਾਲ ਦੇ ਠੇਕੇਦਾਰ ਦੇ ਖਿਲਾਫ ਉਹ ਕਰਦਾ ਕੰਪਲੇਂਟ ਵੀ ਤੂੰ ਅੱਗੇ ਗੱਡੀ ਕਿਸ ਤਰ੍ਹਾਂ ਲਗਵਾ ਰਿਹਾ, ਜਦ ਕਿ ਜਿੱਥੇ ਡਾਕਟਰ ਪਾਰਕਿੰਗ ਹੈ ਉਹਨੂੰ ਵੀ ਸਿਵਲ ਤੌਰ ਤੇ ਇਸਤੇਮਾਲ ਕੀਤਾ ਜਾਂਦਾ। ਹੁਣ ਦੇਖ ਰਹੇ ਹੋ ਕਿ ਮਰੀਜ਼ ਕੋਲ ਇੰਨਾ ਟਾਈਮ ਹੁੰਦਾ ਜਿੰਨੀ ਟਾਈਮ ਇਹ ਗੱਡੀਆਂ ਇੱਥੋਂ ਹਟਾਉਣ ਲਈ ਕੋਈ ਇਹ ਕਹਿ ਦਿੰਦੇ ਗੱਡੀ ਵਾਲਾ ਆਊਗਾ ਤੇ ਹਟਾਊਗਾ ਜੀ। ਤੁਸੀਂ ਆਪ ਸੋਚੋ ਵੀ ਜਿਹੜਾ ਐਂਬੂਲੈਂਸ ਦੇ ਵਿੱਚ ਮਰੀਜ਼ ਆਏਗਾ ਉਹ ਕਿਸ ਸਥਿਤੀ ਦੇ ਵਿੱਚ ਹੋਏਗਾ? ਉਹਦੇ ਕੋਲ ਇੰਨਾ ਟਾਈਮ ਹੋਊਗਾ ਕਿ ਉਹ ਘੰਟੇ 2 ਘੰਟੇ ਰੁਕ ਸਕੇ? ਅਗਰ ਉਹਦੇ ਕੋਲ ਇੰਨਾ ਹੀ ਟਾਈਮ ਹੋਵੇ ਵੀ ਘੰਟੇ 2 ਘੰਟੇ ਮੈਂ ਰੁਕ ਸਕਦਾ ਜਾਂ ਮੈਂ ਤੁਰ ਕੇ ਚੱਲ ਸਕਦਾ, ਤੇ ਉਹਨੂੰ ਐਂਬੂਲੈਂਸ ਨੂੰ ਫੋਨ ਕਰਨ ਦੀ ਜ਼ਰੂਰਤ ਹੀ ਕੀ ਹੈ? ਜਦੋਂ ਐਂਬੂਲੈਂਸ ਇਸ ਉਮਰ ਦੇ ਵਿੱਚ ਹੋਰ ਵੀ ਸਾਡੇ ਵਰਗੇ ਸੱਜਣ ਨੇ ਜਿਹੜੇ ਐਂਬੂਲੈਂਸਾਂ ਨੂੰ ਰਾਹ ਦਿਵਾਉਂਦੇ ਨੇ ਵੀ ਇਹਨਾਂ ਦਾ ਸਮੇਂ ਸਿਰ ਇਲਾਜ ਹੋ ਜਾਣਾ, ਆਪਣਾ ਕੋਈ ਭੈਣ ਭਰਾ ਬਚੇ। ਤੇ ਦੇਖੋ ਆ ਦੂਜੀ ਗੱਡੀ ਵੀ ਉੱਥੇ ਲਾਤੀ, ਇਹ ਦੇਖ ਰਹੇ ਹੋ, ਇਹ ਵੀ ਗੱਡੀ ਇੱਥੇ ਲੱਗ ਗਈ ਹੈ।
ਬਿਲਕੁਲ ਹਾਲਾਤ ਤਾਂ ਨਾਲ ਸਾਂਝੇ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਗੱਡੀ ਇੱਥੇ ਲੱਗ ਚੁੱਕੀ ਹੈ ਤੇ ਤਮਾਮ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਗੱਡੀ ਲਾਈ ਹੋਈ ਹੈ।
ਹਾਂਜੀ, ਇਹ ਦੇਖ ਰਹੇ ਹੋ ਪਾਰਕਿੰਗ ਕਿੱਥੇ ਗਈ? ਇਹ ਐਂਬੂਲੈਂਸ ਨੂੰ ਰੋਕਣ ਲਈ।
ਇੱਥੇ ਸਰਕਾਰੀ ਗੱਡੀ ਵੀ ਲੱਗੀ ਹੋਈ ਹੈ। ਗੱਡੀ ਆਪਣੀ ਹੈ ਥਾਣੇ ਦੀ? ਹਾਂਜੀ, ਆਪਣੇ ਥਾਣੇ ਦੀ ਹੈ ਗੱਡੀ?
ਅਸੀਂ ਤਾਂ ਬਾਹਰੋਂ ਆਏ ਹਾਂ ਭਰਾ।
ਆਪਣੇ ਥਾਣੇ ਦੀ ਨਹੀਂ ਹੈ। ਕਿ ਕੌਣ ਹੈ ਡਰਾਈਵਰ ਇਹਦਾ? ਬਿਲਕੁਲ ਇਹ ਲਾਈਨ ਵਾਈਜ਼ ਦੇਖ ਸਕਦੇ ਹੋ ਗੱਡੀਆਂ ਕਿਸ ਤਰ੍ਹਾਂ ਖੜਾਈ ਹੈ। ਐਂਬੂਲੈਂਸ ਦਾ ਰਾਹ ਵੀ ਆਉਣਾ ਔਖਾ ਹੋਇਆ ਪਿਆ ਵਾ। ਕੀ ਹੋਏਗਾ ਇਹਦਾ ਕਿ ਮਰੀਜ਼ ਜੇਕਰ ਸੀਰੀਅਸ ਹੋਵੇ, ਕਾਫੀ ਸੀਰੀਅਸ ਹੋਵੇ ਤੇ ਉਹਦਾ ਇਲਾਜ ਹੋਵੇਗਾ ਇੱਥੇ ਨਹੀਂ, ਚਰਚਾ ਦਾ ਵਿਸ਼ਾ ਵਾ, ਕਿਉਂਕਿ ਭੇਤ ਭਰੇ ਹਾਲਾਤਾਂ ਦੇ ਵਿੱਚ ਇੱਥੇ ਮਰੀਜ਼ ਆਉਂਦਾ ਵਾ। ਕਈਆਂ ਦਾ ਐਕਸੀਡੈਂਟ ਹੋਇਆ ਹੁੰਦਾ, ਕਈਆਂ ਹੁੰਦੀਆਂ ਨੇ, ਸੋ ਤਕਲੀਫਾਂ ਹੁੰਦੀਆਂ ਨੇ, ਪਰ ਬਿਲਕੁਲ ਇੱਥੇ ਦੇ ਪ੍ਰਸ਼ਾਸਨ ਦੇ ਕੰਨਾਂ ਤੇ ਜਾਂ ਸਿਰ ਤੇ ਜੂੰ ਨਹੀਂ ਖਿਸਕਦੀ। ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ ਕਿ ਇਹਨਾਂ ਦਾ ਹੱਲ ਹੋਵੇਗਾ ਕਿ ਨਹੀਂ ਹੋਵੇਗਾ। ਟੋ ਵੈਨਾਂ ਜਿਹੜੀਆਂ ਪ੍ਰਾਈਵੇਟ ਗੱਡੀਆਂ ਜਾਂ ਹੋਰ ਵੀ ਗੱਡੀਆਂ ਨੂੰ ਟੋ ਕਰੇਗੀ ਕਿ ਨਹੀਂ ਕਰੇਗੀ, ਇਹ ਆਉਣ ਵਾਲੇ ਸਮੇਂ ਦੇਖਣਾ। ਜੁੜੇ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।